ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਲਦੀ ਚਿਖਾ ਵਿੱਚੋਂ ਉੱਠ ਕੇ ਖੜਾ ਹੋ ਗਿਆ ਬਜ਼ੁਰਗ ਬੰਦਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਰਿਵਾਰ ਵੱਲੋਂ ਰਸਮਾਂ ਅਨੁਸਾਰ ਜਦੋਂ ਬਜ਼ੁਰਗ ਦਾ ਸੰਸਕਾਰ ਕੀਤਾ ਜਾਂਦਾ ਤੇ ਬਜ਼ੁਰਗ ਨੂੰ ਜਦੋਂ ਚਿਖਾ ਉੱਤੇ ਲੰਮਾ ਪਾ ਕੇ ਅੱਗ ਲਗਾਈ ਜਾਂਦੀ ਹੈ ਤਾਂ ਬਜ਼ੁਰਗ ਇੱਕਦਮ ਉੱਠ ਕੇ ਖੜਾ ਹੋ ਜਾਂਦਾ ਹੈ ਤੇ ਇਹ ਸਭ ਕੁਝ ਦੇਖ ਕੇ ਚਾਰੇ ਪਾਸੇ ਖੜੇ ਲੋਕ ਹੈਰਾਨ ਰਹਿ ਜਾਂਦੇ ਹਨ। ਦੇਖੋ ਪਰਮਾਤਮਾ ਦੇ ਰੰਗ, ਜਿਹਨੂੰ ਰੱਖਣਾ ਹੁੰਦਾ ਪਰਮਾਤਮਾ ਆਪ ਰੱਖਦਾ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਧੰਨਵਾਦ।